Hoshiarpur ਵਿੱਚ ਇੱਕ ਦਰਦਨਾਕ ਸੜਕ ਹਾਦਸੇ ਵਿੱਚ ਟੈਂਪੂ ਟਰੈਵਲ ਸਵਾਰ ਦੋ ਵਿਅਕਤੀਆਂ ਦੀ ਮੌਤ ਹੋ ਜਾਣ ਦੀ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਦਕਿ ਇਸ ਹਾਦਸੇ ਵਿੱਚ ਕਈ ਵਿਅਕਤੀ ਗੰਭੀਰ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਇਲਾਜ ਲਈ ਤੁਰੰਤ Hoshiarpur ਦੇ ਸਿਵਲ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ। ਜਾਣਕਾਰੀ ਮੁਤਾਬਿਕ ਇਹ ਹਾਦਸਾ ਲੱਕੜਾਂ ਨਾਲ ਲੱਦੀ ਟਰਾਲੀ ਅਤੇ ਜੰਮੂ ਤਰਫੋਂ ਆ ਰਹੇ ਟੈਂਪੂ ਟਰੈਵਲ ਵਿਚਕਾਰ ਵਾਪਰਿਆ ਹੈ। ਜਾਣਕਾਰੀ ਮੁਤਾਬਿਕ ਭਜਨ ਗਾਇਕ ਭੁਪਿੰਦਰ ਬੱਬਲ ਦੀ ਟੀਮ ਮਾਂ ਵੈਸ਼ਨੋ ਦੇਵੀ ਵਿਖੇ ਜਾਗਰਣ ਕਰਕੇ ਵਾਪਸ ਆ ਰਹੀ ਸੀ। ਇਸ ਦੌਰਾਨ ਜਦੋਂ Hoshiarpur ਦੇ ਬਾਗਪੁਰ ਨਜ਼ਦੀਕ ਪਹੁੰਚੀ ਤਾਂ ਸਾਹਮਣੇ ਤੋਂ ਆ ਰਹੀ ਲੱਕੜਾਂ ਨਾਲ ਲੱਦੀ ਟਰਾਲੀ ਟੈਂਪੂ ਟਰੈਵਲ ਨਾਲ ਜਾ ਟਕਰਾਈ, ਜਿਸ ਕਾਰਨ ਇਹ ਹਾਦਸਾ ਵਾਪਰਿਆ ਹੈ। ਦੱਸਿਆ ਜਾ ਰਿਹਾ ਹੈ ਕਿ ਜਿਸ ਵਕਤ ਇਹ ਹਾਦਸਾ ਵਾਪਰਿਆ, ਉਸ ਵਕਤ ਗੱਡੀ ਵਿੱਚ ਕੁੱਲ ਬਾਰਾਂ ਵਿਅਕਤੀ ਸਵਾਰ ਸਨ।
ਜੀ, ਕੀ ਨਾਮ ਹੈ ਆਪਣਾ?
ਸੰਦੀਪ ਸਿੰਘ।
ਕਿੱਥੇ ਦੇ ਰਹਿਣ ਵਾਲੇ ਤੁਸੀਂ?
ਮੈਂ ਆਪਣੇ ਜ਼ਿਲ੍ਹਾ Hoshiarpur ਹੀ ਹਾਂ।
ਅੱਛਾ ਜੀ, ਕੀ ਗੱਲ ਕੀ ਹੋਈ ਇਹ?
ਗੱਲ ਇਹ ਭਾਜੀ ਇਹ ਹੋਈ ਆ, ਮੈਂ ਨਵੀਂ ਬੱਸੀ ਤੋਂ ਆ ਰਿਹਾ ਸੀ, ਸੈਂਚਰੀ ਨੂੰ ਜਾ ਰਿਹਾ ਸੀ।
ਠੀਕ ਹੈ ਜੀ।
ਇਹ ਮੁਰਿਓਂ ਗੱਡੀ ਆ ਰਹੀ ਸੀ ਬਹੁਤ ਤੇਜ਼ ਨਾਲ।
ਠੀਕ ਹੈ ਜੀ। ਕਿਹੜੀ ਗੱਡੀ ਸੀਗੀ ਇਹ?
ਠੀਕ ਹੈ ਜੀ। ਟਰੈਵਲ ਆ ਭਾਜੀ, ਟੈਂਪੂ ਟਰੈਵਲ।
ਠੀਕ ਹੈ ਜੀ।
ਠੀਕ ਹੈ ਜੀ, ਤੇ ਮੈਂ ਨਾ ਉਧਰ ਇਹਨੂੰ ਨਾ ਹੋਰਨ ਦੂਰੋਂ ਰੱਖ ਕੇ ਹੋਰਨ ਵੀ ਮਾਰਿਆ, ਡਿੱਪਰ ਵੀ ਮਾਰਿਆ। ਮੈਂ ਹੌਲੀ ਹੌਲੀ ਜਾਣੀ ਕਿ ਸਾਈਡ ਨੂੰ ਦੱਬਦਾ ਹੀ ਆਇਆ। ਇਹ ਆਣ ਕੇ ਨਾ ਜਿੱਦਾਂ ਵੱਜੀ ਗੱਡੀ ਆਣ ਕੇ, ਤੇ ਬਾਅਦ ਚ ਜਾਣੀ ਕਿ ਦਸ ਹੋ ਗਿਆ।
ਤੇ ਐਕਸੀਡੈਂਟ ਹੋ ਗਿਆ?
ਹਾਂਜੀ, ਐਕਸੀਡੈਂਟ।
ਇਹ ਓਵਰਟੇਕ ਕਰ ਰਿਹਾ ਸੀ?
ਇਹ ਓਵਰਟੇਕ ਕਰ ਰਿਹਾ ਜੀ, ਇਹ ਰੋਂਗ ਸਾਈਡ ਆ ਗਿਆ ਜੀ, ਜਾਣੀ ਕਿ ਕਾਫੀ ਰੋਂਗ ਸਾਈਡ ਆ ਗਿਆ।
ਠੀਕ ਹੈ ਜੀ। ਠੀਕ ਹੈ, ਤੇ ਕੀ ਹਾਲਾਤ ਕੀ ਆ ਉਹਨਾਂ ਦੇ ਇਸ ਵੇਲੇ?
ਇਹਨਾਂ ਦੇ ਦੋ ਬੰਦੇ ਬੋਲੇ ਜਾਣੀ ਕਿ ਚਾ- ਚੱਕ ਕੇ ਮੈਂ ਵਿੱਚੋਂ ਜਾਣੀ ਕਿ ਕੱਢੇ ਆ ਜੀ, ਕੱਢ ਕੇ ਜਾਣੀ ਕਿ ਉਹਨਾਂ ਨੂੰ ਐਂਬੂਲੈਂਸ 'ਚ ਵੀ ਪਾਏ ਪਏ ਆ।
ਚੱਕ ਕੇ ਪਾਏ ਜੀ ਇਹਨਾਂ ਨੇ।
ਮੇਰੇ ਵੀ ਇੱਥੋਂ ਤੱਕ ਖੂਨ ਨਾਲ ਕੱਪੜੇ ਭਿੱਜੇ ਪਏ ਆ।
ਠੀਕ ਹੈ ਜੀ, ਤੇ ਹੁਣ ਹਸਪੀਟਲ ਦੇ ਵਿੱਚ ਆ ਉਹ?
ਹਾਂਜੀ, ਹਸਪੀਟਲ ਦੇ ਵਿੱਚ ਆ।
ਠੀਕ ਠੀਕ ਹੈ ਜੀ। ਕੀ ਨਾਮ ਹੈ ਆਪਣਾ?
ਮੇਰਾ ਨਾਂ ਰਿੱਕੀ ਆ ਭਾਜੀ।
ਅੱਛਾ, ਕੀ ਕਿੱਦਾਂ ਇਹ ਹਾਦਸਾ ਕਿੱਦਾਂ ਹੋਇਆ ਇਹ?
ਇਹ ਭਾਜੀ ਓਵਰਟੇਕ ਕੀਤਾ ਟੈਂਪੂ ਡਰਾਈਵਰ। ਇਹ ਬੰਦਾ ਇੱਧਰੋਂ ਟਰੈਕਟਰ ਵਾਲਾ ਆ ਰਿਹਾ ਸੀਗਾ ਆਪਣੀ ਸਾਈਡ, ਓਵਰਟੇਕ ਕਰਦੇ ਨੇ ਵਿੱਚ ਮਾਰਿਆ ਡਰਾਈਵਰ ਨੇ।
ਠੀਕ ਹੈ ਜੀ।
ਹਾਂਜੀ, ਮੌਕੇ ਆਪਾਂ ਬੰਦੇ ਕੱਢੇ ਆ, ਹਸਪੀਟਲ ਪਹੁੰਚਾਏ ਆ। ਟਰੈ- ਇਹ- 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 ਇਹਦੀ ਡਰਾਈਵਰ ਦੀ ਗਲਤੀ ਆ।
ਤੇ ਠੀਕ ਹੈ, ਕੀ ਹੁਣ ਹਸਪੀਟਲ ਦੇ ਵਿੱਚ ਤੁਸੀਂ ਗਏ ਆ, ਉੱਥੇ ਕੀ ਹਾਲਾਤ ਆ ਉਹਨਾਂ ਦੇ?
ਹਾਂਜੀ, ਉਹ ਹਸਪੀਟਲ 'ਤੇ ਟੀਕੇ ਟੂਕੇ ਲਾਏ ਉਹਨਾਂ ਦੇ, ਕਹਿੰਦੇ ਕਲੋਟ ਜੰਮ ਗਏ, ਦੋ ਜਣਿਆਂ ਦੀ ਡੈਥ ਹੋ ਗਈ ਮੌਕੇ ਤੇ ਉੱਥੇ। ਇੱਥੇ ਠੀਕ ਸੀ ਜਦੋਂ ਕੱਢੇ, ਉਹ ਘੁੱਟ ਘੁੱਟਣ ਦੇ ਕਾਰਨ ਉਹਨਾਂ ਦੀ ਡੈਥ ਹੋ ਗਈ ਜੀ।
ਤੇ ਕੁਝ ਉਹ ਆ ਰਹੇ ਸੀ ਇਹ?
ਇਹ ਜੰਮੂ ਤੋਂ ਆ ਰਹੇ ਸੀ ਜੀ।
ਅੱਛਾ ਜੀ।
ਹਾਂਜੀ, ਵੈਸ਼ਨੋ ਦੇਵੀ ਤੋਂ ਆ ਰਹੇ ਸੀ।
ਇਹ ਹੈ ਕੌਣ ਸੀ, ਕੁਝ ਪਤਾ ਲੱਗਾ ਹੈ?
ਹਾਂਜੀ, ਜਾਗਰਣ ਕਰਕੇ ਆ ਰਹੇ ਸੀ ਜੀ।
ਹੈ ਕੌਣ ਸੀ, ਕੁਝ ਪਤਾ ਲੱਗਾ?
ਇਹ ਜੀ ਇਹ ਪਾਰਟੀ ਆ ਕੋਈ ਗਾਉਣ ਵਜਾਉਣ ਵਾਲੀ, ਉੱਥੋਂ ਆ ਰਹੇ ਸੀ ਜੀ, ਚੰਡੀਗੜ੍ਹ ਦੇ ਆ ਸਾਰੇ ਇਹ।
ਠੀਕ ਹੈ ਜੀ। ਠੀਕ।
ਹਾਂਜੀ, ਗਰੁੱਪ ਇਹਨਾਂ ਦਾ ਰਾਤ ਦਾ ਜਗਰਾਤਾ ਕਰਕੇ ਆ ਰਹੇ ਸੀਗੇ।
ਰਾਤ ਦਾ ਜਗਰਾਤਾ ਕਰਕੇ ਆ ਰਹੇ। ਠੀਕ ਹੈ।
ਹਾਂਜੀ, ਕੱਲ ਇਹ ਸਵੇਰੇ ਤਿੰਨ ਵਜੇ ਕਹਿੰਦੇ ਆਪਾਂ ਤੁਰੇ ਸੀਗੇ ਤੇ ਰਾਤ ਆਪਾਂ ਬਾਰਾਂ ਵਜੇ ਇੱਧਰ ਨੂੰ ਵਾਪਸੀ ਕੀਤੀ ਆ। ਹਾਂਜੀ।
ਮੌਕੇ ਦੀ ਭਾਜੀ ਕੱਢਣ ਦੇ ਹੁਣ ਹਨਾ।
ਉਹ ਮੋਰੇ ਸਾਰਾ ਖਾਲੀ।